ਲੇਡੀ ਹੈ ਜਿਹੜੀ, ਉਹ ਉਹਦੇ ਵਿੱਚ ਬੈਠੀ, ਜਿਹੜੀਆਂ ਦੋ ਬੱਸਾਂ ਜੋੜ ਕੇ ਉਹਨਾਂ ਨੇ ਬੱਸਾਂ ਜਿਹੀਆਂ ਬਣਾਈਆਂ ਹੁੰਦੀਆਂ ਟਰਾਮ ਟਾਈਪ ਦੀਆਂ, ਉਹਦੇ 'ਚ ਬੈਠੀ ਤੇ ਡਰਾਈਵਰ ਨੇ ਕਿਤੇ ਬ੍ਰੇਕ ਮਾਰੀ।
ਹੂੰ ਹੂੰ
ਡਰਾਈਵਰ ਨੇ ਬ੍ਰੇਕ ਮਾਰੀ ਤੇ ਉਹ ਆਪਦੀ ਸੀਟ ਤੋਂ ਨਾ ਖਿਸਕ ਕੇ ਥੱਲੇ ਡਿੱਗ ਪਈ। ਉਹ ਥੱਲੇ ਡਿੱਗ ਪਈ, ਜਿਹੜੀ ਕਿਤਾਬ ਪੜ੍ਹ ਰਹੀ ਸੀ ਨਾ, ਉਹ ਉੱਥੇ ਕਿਤਾਬ ਹੀ ਪੜ੍ਹੀ ਗਈ ਤੇ ਉਹ ਉੱਠੀ ਹੋਈ ਨਹੀਂ।
ਓਏ ਹੋਏ ਹੋਏ।
ਮੈਂ ਕਿਹਾ ਉੱਥੇ ਬੈਠੀ ਉਵੇਂ ਹੀ ਬੈਠੀ ਰਹੀ, ਬਾਕੀ ਬੱਸ ਫੇਰ ਚੱਲ ਪਈ ਤੇ ਮੈਨੂੰ ਐ ਵੀ ਹੁਣ ਸੀਟ ਤੇ ਬੈਠੂਗੀ, ਹੁਣ ਸੀਟ ਤੇ ਬੈਠੂਗੀ।
ਹੂੰ
ਮੈਨੂੰ ਲੱਗਿਆ ਕਿ ਉਸ ਕਹਾਣੀ 'ਚ ਐਡੀ ਕੋਈ ਦਿਲਚਸਪੀ ਵਾਲੀ ਗੱਲ ਹੋਊਗੀ ਕਿ ਜਿਹੜੀ ਉਹਨੂੰ ਇਹ ਵੀ ਕਸ਼ਟਦਾਇਕ ਲੱਗਿਆ ਕਿ ਹੁਣ ਚੱਲ ਕਿੱਥੇ ਉੱਠ ਕੇ ਸੀਟ ਤੇ ਬੈਠਾ, ਚੱਲ ਥੱਲੇ ਡਿੱਗ ਪਈ ਤੇ ਬੈਠ ਗਈ ਤੇ ਬਹਿ ਗਈ, ਇੱਥੇ ਹੀ ਪੜ੍ਹੀ ਗਈ।
ਹਾਂ ਹੂੰ ਕਹਿੰਦੇ ਉਹ ਇੱਥੇ ਹੀ ਬੈਠ ਕੇ।
ਤੇ ਮੇਰੀਆਂ ਅੱਖਾਂ ਦਾ ਵੇਖਣ ਦਾ ਦ੍ਰਿਸ਼ ਆ ਉੱਥੇ। ਮੈਂ ਸਿਰਫ ਇਸ ਆਬਜ਼ਰਵ, ਅਸਲ ਦੇ ਵਿੱਚ ਤਿੰਨਾਂ ਚੀਜ਼ਾਂ 'ਚ ਹੀ ਸਮਤੋਲ ਬਣਾਉਣ ਦੀ ਜ਼ਰੂਰਤ ਹੈ ਕਿ ਵਿਚਾਰ ਵੀ ਉੱਚੇ ਹੋਣ, ਉਹਨਾਂ ਦੀ ਪੇਸ਼ਕਾਰੀ, ਉਹਨਾਂ ਦੀ ਕਲਾਤਮਕ ਪੱਧਰ ਵੀ ਉੱਚੀ ਹੋਵੇ, ਤੇ ਫੇਰ ਹੀ ਉਹ ਲੋਕਾਂ ਦੀ ਗੱਲ ਵੀ ਕਰੇ।
ਹੂੰ ਜੀ। ਹੂੰ ਹੂੰ
ਜੇ ਉਹ ਲੋਕਾਂ ਦੀ ਗੱਲ ਨਹੀਂ ਕਰਦੀ ਤਾਂ ਫੇਰ ਉਹਦਾ ਕੀ ਅਰਥ ਆ?
ਹੂੰ
ਚੋਰੀ ਮਾੜੀ ਗੱਲ ਹੈ ਤੇ ਸਾਹਿਤਕ ਚੋਰੀ ਵੀ ਮਾੜੀ ਗੱਲ ਹੈ, ਨਹੀਂ ਹੋਣੀ ਚਾਹੀਦੀ, ਪਰ ਇਹ ਸਦੀਆਂ ਤੋਂ ਹੁੰਦੀ ਆਈ।
ਜੀ ਜੀ
ਪਰ ਇਹ ਵੀ ਕਦੇ ਨਹੀਂ ਕਿ ਇਹ ਛੁਪੀ ਰਹਿ ਜੇ, ਇਹ ਫੜੀ ਵੀ ਜਾਂਦੀ ਆ, ਇਹਦੇ ਨਾਲ ਬਦਨਾਮੀ ਵੀ ਹੁੰਦੀ ਆ।
ਹੂੰ ਹੂੰ
ਉਹ ਵੈਸੇ ਮੈਂ ਕੋਈ ਬੰਦਾ ਨਹੀਂ ਜਾਣਿਆ ਕਿ ਜਿਹੜਾ ਲੋਕਾਂ ਦੀਆਂ ਚੋਰੀ ਕਰ ਕਰਕੇ ਕੋਈ ਬਹੁਤ ਵੱਡਾ ਲੇਖਕ ਬਣ ਗਿਆ ਹੋਵੇ। ਇੱਕ ਵਾਰ ਪ੍ਰਸਿੱਧੀ ਹਾਸਲ ਕਰ ਲੈਂਦਾ, ਮੁੜ ਕੇ ਅਖੀਰ ਤਾਂ ਉਹਦੇ ਬਦਨਾਮੀ ਹੀ ਹੱਥ ਆਉਂਦੀ ਹੁੰਦੀ ਆ।
ਹੂੰ ਆਉਂਦੀ ਹੈ ਜੀ।
ਤੇ ਕਿਤਾਬ ਦਾ ਵੀ ਇਹ ਕਿ ਕਿਤਾਬ ਲਿਖਣ ਦਾ ਵੀ ਕੀ ਫਾਇਦਾ ਤੇ ਕਿਤਾਬ ਪੜ੍ਹਨ ਦਾ ਕੀ ਫਾਇਦਾ ਜੇ ਕਿਤਾਬ ਨੇ ਤੁਹਾਨੂੰ ਬਦਲਿਆ ਨਹੀਂ। ਕਹਾਣੀਆਂ ਤੋਂ ਲੈ ਕੇ ਪੰਚਤੰਤਰ ਦੀਆਂ ਕਹਾਣੀਆਂ ਉਹ ਪੜ੍ਹ ਲਈਆਂ।
ਹੂੰ
ਉਹ ਜਦੋਂ ਪੜ੍ਹ ਲਈਆਂ ਤੇ ਉਹ ਇੱਕ ਬੋਰੀ ਨਿਬੜ ਗਈ, ਦੂਜੀ ਬੋਰੀ ਵੀ ਖਤਮ ਹੋ ਗਈ। ਗਰਮੀ ਦੀਆਂ ਛੁੱਟੀਆਂ ਦੇ ਵਿੱਚ ਦੋ ਬੋਰੀਆਂ ਕਿਤਾਬਾਂ ਦੀਆਂ ਪੜ੍ਹੀਆਂ ਗਈਆਂ, ਕਿਉਂਕਿ ਸਮਾਂ ਬਹੁਤ ਹੁੰਦਾ ਸੀ।
ਹੂੰ ਦੋਸਤੋ, sahit, ਕਲਾ ਤੇ ਸੱਭਿਆਚਾਰ ਨੂੰ ਲੈ ਕੇ ਸਾਡਾ ਇਹ ਬੇਹੱਦ ਖਾਸ ਪ੍ਰੋਗਰਾਮ ਹੈ ਤੇ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਰਹਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਿਸ਼ਵ ਪੁਸਤਕ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਅੱਜ ਜਿਸ ਸ਼ਖਸੀਅਤ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣੀ ਹੈ, ਉਹਨੇ ਸਾਡੇ ਸਤਿਕਾਰਤ Rajinderpal Singh Brar ਸਰ, ਪਹਿਲਾਂ ਤਾਂ ਤੁਹਾਨੂੰ ਵਿਸ਼ਵ ਪੁਸਤਕ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਜੀ। ਅਸਲ ਦੇ ਵਿੱਚ ਤਾਂ ਹਰ ਦਿਹਾੜਾ ਜਿਹੜਾ ਉਹੀ ਪੁਸਤਕ ਦਿਹਾੜਾ ਹੈ, ਘੱਟੋ ਘੱਟ ਮੇਰੇ ਲਈ।
ਜੀ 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 ਸਰ। ਅੱਛਾ ਸਰ, ਇੱਕ ਸਵਾਲ ਤੁਹਾਨੂੰ ਇਹ ਪਹਿਲਾਂ ਹੀ ਸਾਡੇ ਦਰਸ਼ਕਾਂ ਲਈ ਵੀ ਇਹ ਖਾਸ ਹੋਏਗਾ ਕਿ ਇਹ ਵਿਸ਼ਵ ਪੁਸਤਕ ਦਿਹਾੜਾ ਜਿਹੜਾ ਹੈਗਾ ਕੀ ਹੈ ਤੇ ਇਹ ਮਨਾਉਣਾ ਕਦੋਂ ਕੁ ਸ਼ੁਰੂ ਹੋਇਆ?
ਅਸਲ ਦੇ ਵਿੱਚ ਤਾਂ ਇਹ ਕਿ ਹਰ ਜਿਹੜੀ ਕੋਈ ਚੀਜ਼ ਹੁੰਦੀ ਆ ਉਸ ਲਈ ਬਹੁਤ ਸਾਰੀਆਂ ਸੰਸਥਾਵਾਂ ਕੰਮ ਕਰਦੀਆਂ ਤੇ ਕੋਈ ਨਾ ਕੋਈ ਦਿਨ ਨਿਯਤ ਕਰ ਲੈਂਦੀਆਂ।
ਜੀ।
ਮੈਂ ਸਮਝਦਾ ਕਿ ਵੈਸੇ ਕਿ ਜਿਵੇਂ ਰੰਗਮੰਚ ਦਿਹਾੜਾ ਹੈ, ਜਿਵੇਂ ਏਡਜ਼ ਦਿਵਸ ਆ, ਜਿਵੇਂ ਨਾਰੀ ਦਿਵਸ ਆ, ਉਹਦੇ ਪਿੱਛੇ ਵੀ ਇੱਕ ਪਿਛੋਕੜ ਹੈਗਾ।
ਉਸ ਕਿਸਮ ਦਾ ਪਿਛੋਕੜ ਇਸ ਦਿਵਸ ਨਾਲ ਤਾਂ ਨਹੀਂ ਜੁੜਿਆ ਹੋਇਆ, ਪਰ ਇੱਕ ਗੱਲ ਜ਼ਰੂਰ ਹੈਗੀ ਆ ਕਿ ਇੱਕ ਦਿਨ ਇਹ ਕਿ ਇਸ ਦਿਨ ਪੁਸਤਕ ਦੀ ਮਹਿਮਾ ਕੀਤੀ ਜਾਵੇ ਜਾਂ ਜਿਹੜਾ ਪਾਠਕ ਸੱਭਿਆਚਾਰ ਆ ਉਸ ਨੂੰ ਪੈਦਾ ਕੀਤਾ ਜਾਵੇ।
ਜੀ। ਹੂੰ
ਤੇ ਪੁਸਤਕ ਦਾ ਸਾਡੀ ਜ਼ਿੰਦਗੀ ਦੇ ਵਿੱਚ ਨਾ ਬਹੁਤ ਵੱਡਾ ਰੋਲ ਹੁੰਦਾ, ਉਹਦੇ ਵੀ ਕਈ ਕਾਰਨ ਨੇ ਸਤਪਾਲ।
ਜੀ ਜੀ ਜੀ। ਜੀ।
ਪਹਿਲਾ ਕਾਰਨ ਤਾਂ ਇਹ ਕਿ ਇੱਕ ਬੰਦੇ ਦੇ ਜ਼ਿੰਦਗੀ ਦਾ ਅਨੁਭਵ ਕਿੰਨਾ ਕੁ ਹੋ ਸਕਦਾ ਹੈ, ਤੇ ਜਿੰਨਾ ਕੁ ਉਹਦੇ ਜ਼ਿੰਦਗੀ ਦਾ ਅਨੁਭਵ ਹੁੰਦਾ ਉਹ ਦੂਜੇ ਨੂੰ ਕਿੰਨਾ ਕੁ ਦੱਸ ਸਕਦਾ ਹੈ।
ਹੂੰ ਹੂੰ ਜੀ।
ਇੱਕ ਬੰਦੇ ਦੀ ਸੀਮਤ ਜ਼ਿੰਦਗੀ ਆ, ਉਹਦੇ ਵਿੱਚੋਂ ਸੀਮਤ ਹੀ ਉਹ ਦੂਸਰੇ ਨੂੰ ਦੱਸ ਸਕਦਾ ਹੈ।
ਹੂੰ
ਪੁਸਤਕ ਦੇ ਆਉਣ ਤੋਂ ਪਹਿਲਾਂ, ਲਿਪੀ ਦੀ ਕਾਢ ਤੋਂ ਪਹਿਲਾਂ ਬੰਦੇ ਮੂੰਹੋਂ ਮੂੰਹ ਹੀ ਗੱਲਾਂ ਕਰਦੇ ਸੀ, ਮੂੰਹੋਂ ਮੂੰਹ ਯਾਦ ਰਹਿ ਜਾਂਦੀਆਂ ਸੀ, ਕੁਛ ਯਾਦ ਰਹਿ ਜਾਂਦੀਆਂ ਸੀ, ਕੁਛ ਯਾਦ ਨਹੀਂ ਰਹਿੰਦੀਆਂ।
ਹੂੰ ਹੂੰ ਜੀ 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 ਜੀ।
ਤਾਂ ਪੁਸਤਕ ਨੇ ਪਹਿਲੀ ਵਾਰੀ ਤਾਂ ਵਿਚਾਰਾਂ ਦਾ ਆਦਾਨ ਪ੍ਰਦਾਨ ਆ ਜਿਹੜਾ ਉਹ ਸਦੀਵੀ ਬਣਾਇਆ ਤੇ ਵੱਡਾ ਬਣਾਇਆ।
ਹੂੰ ਜੀ।
ਇਹਦੇ ਨਾਲ ਮਨੁੱਖ ਦੇ ਨਾ ਵਿਕਾਸ ਵਿੱਚ ਬਹੁਤ ਫਰਕ ਪਿਆ।
ਹੂੰ
ਇੱਕ ਗੱਲ ਆਪਾਂ ਮੋਟੇ ਤੌਰ ਤੇ ਇਹ ਸਮਝੀਏ ਕਿ ਜਾਨਵਰ ਵੀ ਗਿਆਨ ਗ੍ਰਹਿਣ ਕਰਦੇ ਆ, ਪਰ ਉਹ ਅੱਗੇ ਨਹੀਂ ਤੋਰ ਸਕਦੇ ਕਿਉਂਕਿ ਉਹਨਾਂ ਕੋਲ ਭਾਸ਼ਾ ਨਹੀਂ ਹੈ।
ਬਿਲਕੁਲ। ਹੂੰ ਹੂੰ
ਇੱਕ ਪੀੜ੍ਹੀ ਨੇ ਜਿਹੜਾ ਗਿਆਨ ਗ੍ਰਹਿਣ ਕੀਤਾ ਹੁੰਦਾ ਉਹਦੇ ਨਾਲ ਹੀ ਉਹ ਖਤਮ ਹੋ ਜਾਂਦਾ।
ਹੂੰ
ਇੱਕ ਬਾਂਦਰ ਨੇ, ਇੱਕ ਕਾਂ ਨੇ ਸਿੱਖ ਲਿਆ ਕਿ ਜੇ ਉਸ ਤਾਰ ਤੇ ਝੂਟੂੰਗਾ ਤਾਂ ਮੈਨੂੰ ਕਰੰਟ ਵੱਜੂਗਾ, ਪਰ ਉਹ ਅਗਲੀ ਪੀੜ੍ਹੀ ਨੂੰ ਨਹੀਂ ਦੱਸ ਸਕਦਾ।
ਹੂੰ ਜੀ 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 ਜੀ।
ਪਰ ਮਨੁੱਖ ਆ ਜਿਹੜਾ ਉਹ ਬੋਲ ਕੇ ਅਗਲੀ ਪੀੜ੍ਹੀ ਨੂੰ ਦੱਸ ਸਕਦਾ ਸੀ।
ਹੂੰ
ਪਰ ਇਹ ਬੋਲਣ ਵਾਲੀ ਗੱਲ ਵੀ ਜਿਹੜੀ ਮੈਂ ਕਿਹਾ ਹੈ ਕਿ ਸੀਮਤ ਰਹਿ ਜਾਂਦੀ ਸੀ।
ਜੀ ਜੀ ਜੀ।
ਲਿਖਣ ਨਾਲ ਗੱਲ ਸਥਿਰ ਹੋ ਗਈ, ਸਦੀਵੀ ਹੋ ਗਈ, ਅਗਲੀ ਪੀੜ੍ਹੀ ਤੱਕ ਜਾਣ ਲੱਗੀ।
ਹੂੰ
ਇਸ ਕਰਕੇ ਨਾ ਪੁਸਤਕ ਦਾ ਮਨੁੱਖੀ ਇਤਿਹਾਸ ਦੇ ਵਿਕਾਸ ਵਿੱਚ ਬਹੁਤ ਵੱਡਾ ਰੋਲ ਆ।
ਜੀ ਸਰ, ਪੰਜਾਬੀਆਂ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦਾ ਕਿਹਾ ਜਾਂਦਾ ਸ਼ਬਦ ਗੁਰੂ ਹੈ, ਪਰ ਜੇਕਰ ਅਸੀਂ ਕਿਤਾਬੀ ਪੁਸਤਕ ਸੱਭਿਆਚਾਰ ਦੀ ਗੱਲ ਕਰਦੇ ਹਾਂ ਤਾਂ ਅਸੀਂ ਕਾਫੀ ਪਿਛੜ ਗਏ ਲੱਗਦੇ ਹਾਂ, ਖਾਸ ਤੌਰ ਤੇ ਜੇਕਰ ਨਵੀਂ ਪੀੜ੍ਹੀ ਦੇ ਹਵਾਲੇ ਤੋਂ ਮੈਂ ਗੱਲ ਕਰਾਂ ਤਾਂ ਤੁਸੀਂ ਇਸ ਦਾ ਕੀ ਕਾਰਨ ਸਮਝਦੇ ਹੋ?
ਹੂੰ ਹੂੰ ਦੇਖੋ, ਜਿਉਂ-ਜਿਉਂ ਸਾਰਥ ਵੱਧਦੀ ਹੈਗੀ ਆ ਸਾਡੀ, ਜਿਹਨੂੰ ਕਹਿ ਸਕਦੇ ਆ ਸਾਖਰਤਾ, ਉਵੇਂ ਉਵੇਂ ਹੀ ਪਾਠਕ ਪੈਦਾ ਹੋਣੇ ਆ।
ਜੀ। ਜੀ।
ਨਹੀਂ ਤਾਂ ਪਾਠਕਾਂ ਤੋਂ ਪਹਿਲਾਂ ਸਰੋਤਾ ਹੋ ਸਕਦਾ, ਦਰਸ਼ਕ ਹੋ ਸਕਦਾ।
ਜੀ।
ਸਾਡੇ ਮੱਧਕਾਲ ਦੇ ਵਿੱਚ sahit ਐਂ ਹੀ ਚੱਲਦਾ ਸੀ ਕਿ ਕਿਸੇ ਨੇ sahit ਲਿਖਤਾ, ਗੁਰੂ ਸਾਹਿਬ ਨੇ ਆ ਕੇ ਬਾਣੀ ਰਚਤੀ, ਕੀਰਤਨੀਆਂ ਨੇ ਗਾਤੀ, ਲੋਕਾਂ ਨੇ ਬਹਿ ਕੇ ਸੁਣ ਲਈ।
ਹੂੰ ਜੀ।
ਸੂਫੀਆਂ ਨੇ ਕਲਾਮ ਲਿਖਤਾ, ਕਵਾਲਾਂ ਨੇ ਗਾਤਾ, ਲੋਕਾਂ ਨੇ ਬਹਿ ਕੇ ਸੁਣ ਲਿਆ।
ਹੂੰ
ਐਵੇਂ ਕਿਸੇ ਨੇ ਹੀਰ ਦਾ ਕਿੱਸਾ ਲਿਖਤਾ, ਸੱਥ 'ਚ ਜਿਹੜਾ ਮੁੰਡਾ ਤੇਰੇ ਵਰਗਾ ਚੰਗਾ ਗਾਉਂਦਾ ਉਹਨੇ ਗਾਤਾ ਤੇ ਲੋਕਾਂ ਨੇ ਬੈਠ ਕੇ ਸੁਣ ਲਿਆ।
ਹੂੰ
ਤਾਂ ਸਾਡਾ ਸੁਣਨ ਦਾ ਸੱਭਿਆਚਾਰ ਸੀ।
ਹੂੰ
ਇਹ ਲਿਖਣ ਦਾ ਸੱਭਿਆਚਾਰ ਪੈਦਾ ਹੀ ਉਦੋਂ ਹੁੰਦਾ ਜਦੋਂ ਵੱਡੀ ਪੱਧਰ ਤੇ ਸਾਖਰਤਾ ਹੁੰਦੀ, ਵੱਡੀ ਪੱਧਰ ਤੇ ਪੜ੍ਹਾਈ ਲਿਖਾਈ ਸ਼ੁਰੂ ਹੁੰਦੀ ਹੈ।
ਜੀ।
ਪੜ੍ਹਾਈ ਲਿਖਾਈ ਜਿਸ ਸਮੇਂ ਸ਼ੁਰੂ ਹੋਈ ਤਾਂ ਇਹਦੇ ਨਾਲ ਲੋਕਾਂ 'ਚ ਪੜ੍ਹਨ ਦੀ ਰੁਚੀ ਵਧਣੀ ਚਾਹੀਦੀ ਸੀ ਤੇ ਇਹ ਵਧਣੀ ਵੀ ਸੀ।
ਹੂੰ
ਇਹਦੇ ਵਿੱਚ ਇੱਕ ਸਮੱਸਿਆ ਆ ਗਈ।
ਹੂੰ
ਸਮੱਸਿਆ ਇਹ ਆ ਗਈ ਕਿ ਉਸੇ ਸਮੇਂ ਹੀ ਟੇਪ ਰਿਕਾਰਡ ਦੀ ਕਾਢ ਨਿਕਲੇ ਤੇ ਉਸੇ ਸਮੇਂ ਕੈਮਰੇ ਦੀ ਕਾਢ ਨਿਕਲੇ।
ਜੀ ਹੂੰ
ਕੈਮਰੇ ਦੀ ਕਾਢ ਨਾਲ ਫਿਲਮਾਂ ਬਣਨੀਆਂ ਸ਼ੁਰੂ ਹੋ ਗਈਆਂ ਤੇ ਆਪਣੇ ਰੇਡੀਓ ਤੇ ਟੇਪ ਰਿਕਾਰਡ ਦੀ ਕਾਢ ਦੇ ਨਾਲ ਆਵਾਜ਼ ਲੋਕਾਂ ਤੱਕ ਪੁੱਜਣੀ ਸ਼ੁਰੂ ਹੋ ਗਈ।
ਹੂੰ ਹੂੰ
ਤਾਂ ਜਿਹੜੇ ਬੰਦਿਆਂ ਨੇ ਪਾਠਕ ਬਣਨਾ ਸੀ, ਉਹ ਸਰੋਤੇ ਤੇ ਦਰਸ਼ਕ ਬਣ ਕੇ ਰਹਿ ਗਏ।
ਹੂੰ ਜੀ।
ਪਹਿਲਾਂ ਵੀ ਸਰੋਤੇ ਤੇ ਦਰਸ਼ਕ ਹੀ ਸੀ, ਬਣਨਾ ਸੀ ਉਹਨਾਂ ਨੇ ਪਾਠਕ, ਪਾਠਕ ਉਹ ਬਣ ਨਹੀਂ ਸਕੇ।
ਤੇ ਅੱਜ ਹੂੰ ਹੂੰ
ਪਾਠਕ ਇਸ ਕਰਕੇ ਨਹੀਂ ਬਣ ਸਕੇ ਕਿ ਲਗਭਗ ਉੱਨੀ ਸੌ ਪੰਜਾਹ ਦੇ ਕਰੀਬ ਜਿਹਨੂੰ ਕਹਿੰਦੇ ਫਿਲਮਾਂ ਵੀ ਪ੍ਰਚਲਿਤ ਹੋ ਗਈਆਂ ਆਮ ਲੋਕਾਂ ਤੱਕ, ਤੇ ਤੇ ਤਵੇ ਤੇ ਰੇਡੀਓ ਵੀ ਪ੍ਰਚਲਿਤ ਹੋ ਗਿਆ।
ਹੂੰ ਹੂੰ
ਤਾਂ ਸਾਨੂੰ ਸਮਝ ਲਓ ਸੌ ਕੁ ਸਾਲ ਹੀ ਮਿਲਿਆ ਸਾਖਰ ਹੋਣ ਲਈ, ਬਹੁ ਗਿਣਤੀ ਦੇ ਸਾਖਰ ਹੋਣ ਨਾਲ।
ਹੂੰ ਹੂੰ
ਕੁਝ ਰਿਸ਼ੀ ਮੁਨੀ, ਕੁਝ ਰਾਜਪੁੱਤਰ, ਕੁਝ ਸ਼ਾਹੂਕਾਰਾਂ ਦਾ ਕੰਮ ਕਰਨ ਵਾਲੇ ਗਿਣਵੇਂ ਚੁਣਵੇਂ ਲੋਕ ਤਾਂ ਪਹਿਲਾਂ ਵੀ ਸਾਖਰ ਸੀ, ਪਰ ਜਿਹੜੀ ਬਹੁ ਗਿਣਤੀ ਸਾਖਰ ਜਦੋਂ ਹੋਣੀ ਸੀ ਉਸ ਸਮੇਂ ਸਾਡੇ ਨਾਲ ਇਹ ਹੋਣੀ ਵਾਪਰ ਗਈ।
ਜੀ। ਹੂੰ
ਯੂਰਪ ਦੇ ਵਿੱਚ ਜਾਂ ਹੋਰ ਉੱਨਤ ਦੇਸ਼ਾਂ ਵਿੱਚ ਅਜਿਹਾ ਨਹੀਂ ਵਾਪਰਿਆ।
ਹੂੰ
ਉੱਥੇ ਯਾਨੀ ਕਿ ਇਹ ਜਿਹੜਾ ਪੜ੍ਹਾਈ ਲਿਖਾਈ ਦਾ ਸਿਸਟਮ ਆ, ਕਾਲਜ, ਯੂਨੀਵਰਸਿਟੀਆਂ, ਸਕੂਲ, ਇਹ ਆ ਜਿਹੜੇ ਇਹ ਲਗਭਗ ਚੌਦਾਂ ਸੌ ਤੋਂ ਬਣਨੇ ਸ਼ੁਰੂ ਹੋਏ।
ਹੂੰ
ਇਸ ਕਰਕੇ ਉੱਥੇ ਇਹ ਪੁਸਤਕ ਸੱਭਿਆਚਾਰ ਪੈਦਾ ਹੋਇਆ।
ਜੀ। ਅੱਛਾ ਸਰ, ਜਿਵੇਂ ਤੁਸੀਂ ਗੱਲ ਕੀਤੀ ਕਿ ਪੰਜਾਬੀ ਪਾਠਕ ਘੱਟ ਤੇ ਸਰੋਤੇ ਜ਼ਿਆਦਾ ਨੇ, ਉਹ ਅੱਜ ਵੀ ਇਹੀ ਦੇਖਣ ਨੂੰ ਮਿਲਦਾ ਕਿ ਜਿਹੜਾ ਸੁਣੀ ਸੁਣਾਈ ਗੱਲ ਤੇ ਬਲੀਵ ਕਰਨ ਵਾਲਾ, ਵਿਸ਼ਵਾਸ ਕਰਨ ਵਾਲਾ ਜਿਹੜਾ ਬੰਦਾ ਇਸ ਸਿਧਾਂਤ ਤੋਂ ਥਿੜਕਦਾ ਨਹੀਂ ਹੈਗਾ। ਸਿੱਖ ਸੋ ਹੈ ਜੋ ਖੋਜ ਲਏ ਵਾਲਾ ਜਿਹੜਾ ਸਾਡਾ ਸਿਧਾਂਤ ਹੈ, ਉਹਦੇ ਖਿਲਾਫ ਨਹੀਂ ਜਾਂਦਾ, ਕਿਉਂਕਿ ਖਾਸ ਤੌਰ ਤੇ ਜਿਵੇਂ ਅੱਜ ਕੱਲ੍ਹ ਅਸੀਂ ਗੱਲ ਕਰਦੇ ਹਾਂ ਕਿ WhatsApp university ਆ ਗਈ ਜੀ, ਇਤਿਹਾਸ ਨੂੰ ਤੋੜਿਆ ਮਰੋੜਿਆ ਜਾ ਰਿਹਾ। ਇਹ ਜਦੋਂ ਸਾਡੇ ਕੋਲ ਇਤਿਹਾਸਕ ਹਵਾਲਿਆਂ ਦੀ ਥਾਂ ਤੇ ਅਸੀਂ ਕਹਿੰਦੇ ਵੀ ਸਾਡੇ ਕੋਲ ਸੁਣੀਆਂ ਸੁਣਾਈਆਂ ਗੱਲਾਂ ਹੈਗੀਆਂ ਤੇ ਅਸੀਂ ਅੱਗੇ ਉਵੇਂ ਹੀ ਤੋਰ ਦਿੰਦੇ ਹਾਂ, ਤਾਂ ਇਹ ਸਾਡਾ ਕਿਸ ਤਰ੍ਹਾਂ ਦਾ ਨੁਕਸਾਨ ਕਰਦਾ ਤੇ ਪੁਸਤਕਾਂ ਉਸ ਨੁਕਸਾਨ ਨੂੰ ਕਿਵੇਂ ਰੋਕ ਸਕਦੀਆਂ ਨੇ?
ਦੇਖੋ, ਗੁਰੂ ਸਾਹਿਬਾਨ ਨੇ ਜਿਹੜਾ ਸ਼ਬਦ ਗੁਰੂ ਦਾ ਸੰਕਲਪ ਦਿੱਤਾ ਸੀ, ਉਹਦਾ ਭਾਵ ਇਹ ਸੀਗਾ ਕਿ ਤੁਸੀਂ ਸ਼ਬਦ ਨੂੰ ਪੜ੍ਹੋ, ਵਿਚਾਰੋ, ਮਨ 'ਚ ਲਿਆਓ ਤੇ ਫਿਰ ਅੱਗੇ ਕਾਰਜ ਕਰੋ।
ਜੀ ਜੀ
ਹੋਇਆ ਇਹ ਕਿ ਅਸੀਂ ਸ਼ਰਧਾ ਵਸ ਉਸ ਨੂੰ ਪਾਠ ਤੱਕ ਸੀਮਤ ਕਰ ਦਿੱਤਾ, ਤੇ ਪਾਠ 'ਚ ਵੀ ਇਹ ਕਿ ਪਾਠ ਜਦੋਂ ਅਸੀਂ ਕਰਦੇ ਹਾਂ ਉਦੋਂ ਉਹਦੇ ਅਰਥਾਂ ਤੱਕ ਨਹੀਂ ਜਾਂਦੇ।
ਹੂੰ ਜੀ।
ਅਸੀਂ ਜੇ ਧਾਰਮਿਕ ਖੇਤਰ ਛੱਡ ਵੀ ਦਈਏ ਤਾਂ ਜਿਹੜਾ ਬਾਕੀ sahit ਆ ਉਹ ਵੀ ਲੰਮਾ ਸਮਾਂ ਇਹ ਕਿ ਜਿਹੜਾ ਪੜ੍ਹਨ ਪੜ੍ਹਾਉਣ ਦਾ ਸਾਡਾ ਸਿਲਸਿਲਾ, ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਇੱਕ ਦੌਰ ਸੀ ਕਿ ਜਦੋਂ sahit ਪੜ੍ਹਨਾ ਸ਼ੁਰੂ ਹੋਇਆ, ਜਿਸ ਸਮੇਂ ਆਧੁਨਿਕ sahit ਵੱਡੀ ਪੱਧਰ 'ਤੇ ਸ਼ੁਰੂ ਹੋਇਆ, ਉਸ ਤੋਂ ਬਾਅਦ ਇੱਕ ਖੜੋਤ ਆਈ ਹੈ।
ਹੂੰ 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 ਜੀ।
ਉਹ ਜਿਹੜੀ ਖੜੋਤ ਆਈ ਹੈ ਉਹ ਜ਼ਿਆਦਾ ਉੱਨੀ ਸੌ ਨੱਬੇ ਤੋਂ ਬਾਅਦ ਆਈ ਹੈ, ਨਹੀਂ ਤਾਂ ਸਾਖਰਤਾ ਵੀ ਵੱਧ ਰਹੀ ਸੀ ਤੇ sahit ਪ੍ਰਤੀ ਰੁਚੀ ਵੀ ਲੋਕਾਂ ਦੀ ਵੱਧ ਰਹੀ ਸੀ।
ਜੀ।
ਮੈਂ ਸਮਝਦਾ ਕਿ ਅੱਜ ਦਾ ਜਿਹੜਾ ਯੁੱਗ ਹੈ ਨਾ, ਉਹ ਦ੍ਰਿਸ਼ ਸੱਭਿਆਚਾਰ ਦਾ ਜ਼ਿਆਦਾ ਯੁੱਗ ਹੋ ਗਿਆ, ਪਰ ਕੋਈ ਵੀ ਕਲਾ ਜਿਹੜੀ ਇੱਕ ਵਾਰ ਪੈਦਾ ਹੋ ਜੇ, ਉਹ ਪੂਰਨ ਰੂਪ ਦੇ ਵਿੱਚ ਨਹੀਂ ਮਰਦੀ,
ਹੂੰ ਖਤਮ ਨਹੀਂ ਹੁੰਦੀ। ਜੀ ਜੀ ਜੀ।
ਅੱਜ ਵੀ ਨਾਟਕ ਚੱਲ ਰਿਹਾ, ਹਾਲਾਂਕਿ ਫਿਲਮਾਂ ਵੀ ਚੱਲ ਰਹੀਆਂ।
ਬਿਲਕੁਲ ਬਿਲਕੁਲ।
ਅੱਜ ਜਦੋਂ ਬਹੁਤ ਜ਼ਿਆਦਾ ਪੌਪ ਸੰਗੀਤ ਆ, ਉਦੋਂ ਵੀ ਕਲਾਸੀਕਲ ਸੰਗੀਤ ਵਾਲੇ ਵੀ ਹੈਗੇ ਆ।
ਸੁਣਿਆ ਜਾ ਰਿਹਾ।
ਇਹ ਨਾਲੋਂ ਨਾਲ ਚੱਲਦਾ। ਆਪਣਾ ਮਕਸਦ ਮੁੱਖ ਤੌਰ ਤੇ ਇਹ ਹੋਣਾ ਚਾਹੀਦਾ ਅੱਜ ਘੱਟੋ ਘੱਟ ਕਿਤਾਬ ਦਿਵਸ ਤੇ ਕਿ ਹਜੇ ਵੀ ਜਿਹੜਾ ਗਿਆਨ ਬਹੁਤ ਕੁਝ ਆ ਸਾਡੇ ਕੋਲੇ ਡਿਜੀਟਲ ਯੁੱਗ ਦੇ ਵਿੱਚ, ਅਸੀਂ ਕਹਿ ਦਿੰਦੇ ਹਾਂ ਕਿ ਜੀ ਹੁਣ ਤਾਂ ਹਰ ਚੀਜ਼ ਤੁਹਾਨੂੰ ਉੱਥੇ ਅਵੇਲੇਬਲ ਆ, ਪਰ ਉਹ ਭਾਈ ਗਿਆਨ ਕਿਸੇ ਨੇ ਤਾਂ ਪੈਦਾ ਕੀਤਾ ਹੈ, ਕਿਸੇ ਨੇ ਤਾਂ ਸਾਂਭਿਆ।
ਹੂੰ ਹੂੰ ਬਿਲਕੁਲ। ਹੂੰ
ਅਸਲ ਵਿੱਚ ਅੱਜ ਜਿੰਨਾ ਇੰਟਰਨੈਟ ਦੇ ਉੱਤੇ ਪ੍ਰਮਾਣਿਕ ਗਿਆਨ ਆ, ਜਿਹਨੂੰ ਅਸੀਂ ਅਥੈਂਟਿਕ ਨੌਲੇਜ ਕਹਿੰਦੇ ਆ, ਉਹ ਤਾਂ ਸਾਰੀ ਗਈ ਹੋਈ ਆਪਣੇ ਕਿਤਾਬਾਂ ਤੋਂ ਆ।
ਹੂੰ ਹੂੰ
ਜੇ ਕਿਤਾਬਾਂ ਕਿਸੇ ਨੇ ਲਿਖੀਆਂ ਸੀ ਤਾਂ ਇੰਟਰਨੈਟ ਤੇ ਚੜ੍ਹੀਆਂ, ਜੇ ਗਿਆਨ ਕਿਸੇ ਨੇ ਬਣਾਇਆ ਸੀ ਤਾਂ ਇੰਟਰਨੈਟ ਤੇ ਚੜ੍ਹਿਆ। ਮੈਨੂੰ ਲੱਗਦਾ ਹੈ ਕਿ ਕਿਤਾਬ ਦਿਵਸ ਦੇ ਮੌਕੇ ਤੇ ਇੱਕ ਗੱਲ ਜ਼ਰੂਰ ਕਹਿਣੀ ਚਾਹੀਦੀ ਹੈ ਕਿ ਕਿਤਾਬਾਂ ਦੀ ਜਿਹੜੀ ਆਦਤ ਪੈਂਦੀ ਹੈ ਨਾ,
ਹੂੰ
ਉਹ ਬਚਪਨ 'ਚ ਪੈਂਦੀ ਹੈ।
ਹੂੰ
ਬਚਪਨ ਦੇ ਵਿੱਚ ਜਿਹੜਾ ਬੱਚਿਆਂ ਨੂੰ ਜਿਹੜਾ ਮਾਂ ਪਿਓ ਦੇ ਮਨ 'ਚ ਇੱਕ ਫਤੂਰ ਵਸ ਗਿਆ ਨਾ ਕਿ ਨੰਬਰ ਲਵੋ, ਤੇ ਨੰਬਰ ਕਾਹਦੇ ਚੋਂ ਆਉਣਗੇ?
ਹੂੰ ਹੂੰ
ਸਿਲੇਬਸ ਦੀਆਂ ਕਿਤਾਬਾਂ ਚੋਂ। ਤੇ ਸਿਲੇਬਸ ਦੀਆਂ ਕਿਤਾਬਾਂ ਚੋਂ ਜੇ ਕੁਝ ਹੋਰ ਪੜ੍ਹਦਾ ਦੇਖ ਲਿਆ ਤਾਂ ਮਾਂ ਪਿਓ ਆ ਜਿਹੜਾ ਉਹ ਉਹਨੂੰ ਨਖੱਟੂ ਸਮਝਣ ਲੱਗ ਪੈਂਦਾ।
ਹੂੰ
ਸਿੱਟੇ ਵਜੋਂ ਕੀ ਹੈਗਾ ਕਿ ਇਹ ਇੱਕ ਵੱਡੀ ਸਾਡੀ ਸਮੱਸਿਆ ਹੋ ਗਈ ਕਿ ਅਸੀਂ ਬਚਪਨ ਦੇ ਵਿੱਚ ਬੱਚਿਆਂ ਨੂੰ ਪੜ੍ਹਨ ਨਹੀਂ ਲਾ ਰਹੇ। ਮੈਂ ਅੱਜ ਵੀ ਕਹਿੰਦਾ ਕਿ ਤੁਸੀਂ ਹੁਣ ਜਿਨ੍ਹਾਂ ਦੀਆਂ ਆਦਤਾਂ ਪੱਕ ਚੁੱਕੀਆਂ, ਉਹਨਾਂ ਨੂੰ sahit ਪੜ੍ਹਨਾ ਲਾਉਣਾ ਉਹ ਕੋਈ ਵਿਰਲੀ ਟਾਵੀਂ ਗੱਲ ਹੋ ਸਕਦੀ ਹੈ, ਬਹੁ ਗਿਣਤੀ ਨੂੰ ਨਹੀਂ ਤੁਸੀਂ ਲਾ ਸਕਦੇ।
ਹੂੰ ਹੂੰ ਜੀ।
ਬਹੁ ਗਿਣਤੀ ਨੂੰ ਜੇ ਤੁਸੀਂ ਪੜ੍ਹਨ ਲਾਉਣਾ ਤਾਂ ਉਹਨਾਂ ਨੂੰ ਬਚਪਨ 'ਚ ਹੀ ਇਸ ਕਲਾ ਦੀ ਟ੍ਰੇਨਿੰਗ ਦੇਣੀ ਪਊਗੀ, ਉਹਨਾਂ ਨੂੰ ਇਸ ਪਾਸੇ ਲਾਉਣਾ ਪਊ।
ਜੀ ਸਰ, ਜਿਵੇਂ ਅਸੀਂ ਬਚਪਨ ਦੀ ਅੱਜ ਅੱਜ ਤੋਂ ਲਗਭਗ ਵੀਹ ਸਾਲ ਪਹਿਲਾਂ ਹੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਬਹੁਤ ਸਾਰੇ ਮੈਗਜ਼ੀਨ ਜਿਹੜੇ ਬੱਚਿਆਂ ਦੇ ਆਉਂਦੇ ਸੀਗੇ, ਬੱਚਿਆਂ ਨੂੰ ਪੜ੍ਹਨ ਦੀ ਕਿਤੇ ਨਾ ਕਿਤੇ ਚਾਹੇ ਕਹਾਣੀ ਦੀ ਸੀਗੀ, ਕਿਤੇ ਨਾ ਕਿਤੇ ਮੈਂ ਕਿਤੋਂ ਪੜ੍ਹਿਆ ਸੀਗਾ ਕਿ ਜੇਕਰ ਤੁਸੀਂ ਆਪਣੇ ਬੱਚੇ ਨੂੰ ਸਾਇੰਟਿਸਟ ਬਣਾਉਣਾ ਹੈ ਤਾਂ ਉਸ ਨੂੰ ਪਰੀ ਕਹਾਣੀਆਂ ਸੁਣਾਓ, ਪਰੀ ਕਹਾਣੀਆਂ ਦੀ ਕਿਤਾਬਾਂ ਜਿਹੜੀ ਹੈਗੀ ਹੈ ਉਸ ਨੂੰ ਪੜ੍ਹਨ ਵਾਸਤੇ ਦਿਓ। ਪਰ ਇਹ ਇਹ ਸੱਭਿਆਚਾਰ ਵੀ ਸਾਡੇ ਤੋਂ ਮੋਬਾਈਲ ਵਰਗੀ ਡਿਵਾਈਸ ਨੇ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਪਾਸੇ ਸਾਨੂੰ ਕਰ ਦਿੱਤਾ ਜਾਂ ਖੋਹ ਲਿਆ ਜਾਂ ਬਹੁਤ ਘੱਟ ਗਿਣਤੀ ਇਹਦੀ ਰਹਿ ਗਈ ਹੈ। ਤੁਸੀਂ ਜਿਹੜੇ ਸਾਡੇ ਪੇਰੈਂਟਸ ਨੇ ਉਹਨਾਂ ਨੂੰ ਕੀ ਰਾਏ ਦੋਗੇ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਪੁਸਤਕ ਸੱਭਿਆਚਾਰ ਦੇ ਨਾਲ ਜੋੜ ਸਕਣ?
ਦੇਖੋ, ਇਹ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਨਿੱਜੀ ਗੱਲ ਸੁਣਾਉਣੀ ਚਾਹੁੰਦਾ ਕਿ ਮੈਂ ਬਹੁਤ ਛੋਟਾ ਸੀ, ਮੇਰੇ ਫਾਦਰ ਸਕੂਲ ਦੇ ਵਿੱਚ ਅਧਿਆਪਕ ਸੀਗੇ ਤੇ ਇਹ ਗਰਮੀਆਂ ਦੀਆਂ ਛੁੱਟੀਆਂ ਸੀ ਤੇ ਇਹ ਉਹ ਨਾ ਸਕੂਲ ਵਾਲੇ ਜਿਹੜੀਆਂ ਲਾਇਬ੍ਰੇਰੀ ਦੀਆਂ ਕਿਤਾਬਾਂ ਆ ਉਹ ਘਰੇ ਡਿਲੀਵਰ ਕਰ ਗਏ ਕਿ ਜਦੋਂ ਸਕੂਲ ਖੁੱਲ੍ਹੇ ਤੇ ਉੱਥੇ ਤੁਸੀਂ ਉੱਥੇ ਲੈ ਜਾਇਓ, ਸਕੂਲ ਬੰਦ ਸੀ।
ਹੂੰ ਜੀ।
ਉਹ ਮੈਨੂੰ ਲੱਗਦਾ ਦੋ ਬੋਰੀਆਂ ਹੋਣੀਆਂ। ਤੇ ਗਰਮੀਆਂ ਸੀਗੀਆਂ ਤੇ ਉਸ ਸਮੇਂ ਟੈਲੀਵਿਜ਼ਨ ਵੀ ਨਹੀਂ ਹੁੰਦਾ ਸੀਗਾ।
ਅੱਛਾ ਜੀ। ਹੂੰ।
ਤਾਂ ਕੀ ਸੀ ਕਿ ਮੈਂ ਮਤਲਬ ਕਿ ਉਹ ਆਪਦੇ ਬਾਪ ਤੋਂ ਪੁੱਛ ਕੇ ਤੇ ਉਹ ਬੋਰੀ ਖੋਲ੍ਹ ਲਈ, ਇੱਕ ਬੋਰੀ ਪੜ੍ਹ ਲਈ ਤੇ ਦੋ ਬੋਰੀਆਂ ਪੜ੍ਹ ਲਈਆਂ।
ਹੂੰ।
ਉਹ ਮਾਚਿਸ ਦੀ ਕਹਾਣੀ ਤੋਂ ਲੈ ਕੇ, ਪਹੀਏ ਦੀ ਕਹਾਣੀ ਤੋਂ ਲੈ ਕੇ, ਟੋਲਸਟਾਈ ਦੀਆਂ ਕਹਾਣੀਆਂ ਤੋਂ ਲੈ ਕੇ ਪੰਚਤੰਤਰ ਦੀਆਂ ਕਹਾਣੀਆਂ ਉਹ ਪੜ੍ਹ ਲਈਆਂ।
ਹੂੰ।
ਉਹ ਜਦੋਂ ਪੜ੍ਹ ਲਈਆਂ ਤੇ ਉਹ ਇੱਕ ਬੋਰੀ ਨਿਬੜ ਗਈ, ਦੂਜੀ ਬੋਰੀ ਵੀ ਖਤਮ ਹੋ ਗਈ। ਗਰਮੀ ਦੀਆਂ ਛੁੱਟੀਆਂ ਦੇ ਵਿੱਚ ਦੋ ਬੋਰੀਆਂ ਕਿਤਾਬਾਂ ਦੀਆਂ ਪੜ੍ਹੀਆਂ ਗਈਆਂ, ਕਿਉਂਕਿ ਸਮਾਂ ਬਹੁਤ ਹੁੰਦਾ ਸੀ।
ਹੂੰ।
ਪਰ ਉਸ ਤੋਂ ਬਾਅਦ ਇਹੋ ਜਿਹੀ ਆਦਤ ਪਈ ਕਿ ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਹਮੇਸ਼ਾ ਹੀ ਕਿਤਾਬ ਖਿੱਚ ਪਾਉਂਦੀ ਰਹੀ।
ਹੂੰ।
ਮੈਨੂੰ ਇਸ ਵੇਲੇ ਔਸਤਨ ਇਸ ਸਮੇਂ ਵੀ ਮੈਂ ਲਗਭਗ ਰੋਜ਼ ਨਹੀਂ, ਜੇ ਕਵਿਤਾ ਦੀ ਕਿਤਾਬ ਆ ਤਾਂ ਰੋਜ਼ ਨਹੀਂ, ਮੈਂ ਕਿ ਦੋ ਦਿਨਾਂ ਦੇ ਵਿੱਚ ਇੱਕ ਕਿਤਾਬ ਪੜ੍ਹਦਾ ਤੇ ਮੈਨੂੰ ਚੰਗੀਆਂ ਲੱਗਦੀਆਂ ਕਿਤਾਬਾਂ ਪੜ੍ਹਨੀਆਂ।
ਹੂੰ। ਹੂੰ। ਹੂੰ।
ਬਹੁਤ ਸਾਰੇ ਲੋਕ ਕਹਿੰਦੇ ਆ ਕਿ ਵੀ ਆਹ ਨਾ ਬਹੁਤ ਔਖਾ ਹੈ ਕੰਮ ਪੜ੍ਹਨਾ। ਮੈਨੂੰ ਲੱਗਦਾ ਕਿ ਵੀ ਇਹ ਤਾਂ ਕੰਮ ਸੌਖਾ ਹੀ ਕੋਈ ਨਹੀਂ ਹੈ, ਪਰ ਇਹ ਆਦਤ ਪਾਉਣੀ ਪਊਗੀ।
ਹੂੰ।
ਬਾਕੀ ਲਾਇਬ੍ਰੇਰੀਆਂ ਭਰੀਆਂ ਪਈਆਂ ਕਿਤਾਬਾਂ ਨਾਲ, ਪਰ ਇਹ ਨਾ ਸੁੱਤੀਆਂ ਰਾਜਕੁਮਾਰੀਆਂ, ਇਹ ਅਹੱਲਿਆ।
ਹੂੰ। ਹੂੰ।
ਜਿੰਨਾ ਚਿਰ ਕੋਈ ਰਾਮ ਪਾਠਕ ਜਾ ਕੇ ਉਹਨਾਂ ਨੂੰ ਪੈਰ ਨਹੀਂ ਲਾਉਂਦਾ ਗਾ, ਉਹਨਾਂ ਚਿਰ ਉਹ ਜਾਗਦੀਆਂ ਨਹੀਂ।
ਹੂੰ।
ਤੇ ਇਹ ਹੈ ਵੀ ਇਹੋ ਜਿਹੀਆਂ ਕਿ ਬਿਲਕੁਲ ਸੁੱਤੀਆਂ ਪਈਆਂ, ਤੁਸੀਂ ਜਾ ਕੇ ਹੱਥ ਲਾਓ, ਉਹਦੀ ਜਾਗਣਗੀਆਂ, ਉਹਦੀ ਤੁਹਾਡੇ ਨਾਲ ਗੱਲਾਂ ਕਰਨਗੀਆਂ।
ਹੂੰ। ਹੂੰ।
ਕੋਈ ਵੀ ਉਮਰ ਨਹੀਂ ਗੀ ਕਿ ਜਦੋਂ ਤੁਸੀਂ ਪੜ੍ਹਨਾ ਨਹੀਂ ਸ਼ੁਰੂ ਕਰ ਸਕਦੇ, ਕਿਸੇ ਉਮਰ 'ਚ ਵੀ ਪੜ੍ਹਨਾ ਸ਼ੁਰੂ ਕਰਦੇ, ਪਰ ਜੇ ਬਚਪਨ 'ਚ ਆਦਤ ਪਾਈ ਹੋਵੇ ਤਾਂ ਉਹਦੇ ਨਾਲ ਦੀ ਰੀਸ ਨਹੀਂ।
ਹੂੰ। ਉਹਦੇ ਨਾਲ ਹੋ ਸਕਦਾ ਵੱਧ ਸਕੂਗਾ। ਸਰ, ਉੱਨੀ ਸੌ ਨੱਬੇ ਦੀ ਤੁਸੀਂ ਸਪੈਸੀਫਿਕਲੀ ਗੱਲ ਕੀਤੀ, ਪਹਿਲਾਂ ਖਾਸ ਤੌਰ ਤੇ ਉੱਨੀ ਸੌ ਨੱਬੇ ਦੀ ਪਹਿਲਾਂ ਦੀ ਜੇਕਰ ਮੈਂ ਗੱਲ ਕਰੀਏ ਤਾਂ ਵੱਖ-ਵੱਖ ਲਹਿਰਾਂ ਜਿਹੜੀਆਂ ਪੰਜਾਬ 'ਚ ਖੜੀਆਂ ਹੋਈਆਂ, ਚਾਹੇ ਉਹ ਅਕਾਲੀ ਲਹਿਰ ਹੋਵੇ, ਚਾਹੇ ਖਾਲਿਸਤਾਨ ਲਹਿਰ ਹੋਵੇ, ਭਾਵੇਂ ਉਹ ਇੱਥੋਂ ਦੀ ਨਕਸਲਬਾੜੀ ਮੂਵਮੈਂਟ ਹੋਵੇ, ਸਟੂਡੈਂਟਾਂ ਦੀ ਬਹੁਤ ਵੱਡੀ ਮੂਵਮੈਂਟ ਜਿਹੜੀ ਪੰਜਾਬ 'ਚ ਰਹੀ, ਤਾਂ ਉਹਨਾਂ ਲਹਿਰਾਂ ਦੇ ਦੌਰਾਨ ਜਿਹੜਾ ਹੈਗਾ sahit ਲਿਖਿਆ ਗਿਆ ਤੇ ਮਾਸਕੋ ਦਾ sahit ਜਿਹੜਾ ਹੈਗਾ ਖਾਸ ਤੌਰ ਤੇ ਪੰਜਾਬ 'ਚ ਬਹੁਤ ਵੱਡੇ ਪੱਧਰ ਤੇ ਵਿਕਿਆ। ਲੈਫਟ ਦਾ sahit ਉਸ ਨੂੰ ਆਪਾਂ ਕਹਿ ਸਕਦੇ ਹਾਂ। ਲਹਿਰਾਂ ਦਾ ਜਿਹੜਾ ਯੋਗਦਾਨ sahit ਨੂੰ ਲੈ ਕੇ ਜਾਣ 'ਚ ਕਿੰਨਾ ਕੁ ਵੱਡਾ ਰਹਿੰਦਾ
ਦੇਖੋ, ਜਦੋਂ ਵੀ ਕੋਈ ਲਹਿਰ ਚੱਲਦੀ ਹੈ ਤੇ ਲਹਿਰ ਆਪਦੇ ਪ੍ਰਚਾਰ ਦੇ ਲਈ ਵੀ ਤੇ ਲਹਿਰ ਦੇ ਪ੍ਰਭਾਵ ਅਧੀਨ ਵੀ ਵੱਡਾ ਪੱਧਰ ਤੇ sahit ਰਚਿਆ ਜਾਂਦਾ।
ਜੀ?
ਉਹ sahit ਚਾਹੇ ਬੱਬਰ ਅਕਾਲੀ ਲਹਿਰ ਹੋਵੇ, ਚਾਹੇ ਅਕਾਲੀ ਲਹਿਰ ਹੋਵੇ, ਚਾਹੇ ਗਦਰ ਲਹਿਰ ਹੋਵੇ, ਚਾਹੇ ਨਕਸਲਬਾੜੀ ਲਹਿਰ ਹੋਵੇ ਤੇ ਚਾਹੇ ਖਾਲਿਸਤਾਨੀ ਲਹਿਰ ਹੋਵੇ, ਉਹਦੇ ਅਧੀਨ ਪੈਦਾ ਹੋਇਆ, ਉਹ ਠੀਕ ਗੱਲ ਹੈਗੀ ਆ।
ਹੂੰ। ਹੂੰ।
ਪਰ ਅਸਲ ਗੱਲ ਤੇ ਇਹ ਹੈਗੀ ਆ ਕਿ ਜਿਹੜਾ ਹੁਣ ਦਾ ਯੁੱਗ ਹੈਗਾ, ਇਹਦੇ ਵਿੱਚ ਇੱਕ ਵਾਰ ਮੈਨੂੰ ਕੁਝ ਚੰਗੀਆਂ ਗੱਲਾਂ ਲੱਗਦੀਆਂ ਕਿ ਸੋਸ਼ਲ ਮੀਡੀਆ ਤੇ ਵੀ ਇੱਕ ਰਿਵਾਜ ਪੈਣ ਲੱਗਿਆ, ਉਹ ਜਾਂ ਤਾਂ ਪੁਸਤਕ ਮੇਲਿਆਂ ਨਾਲ ਪੈਣ ਲੱਗਿਆ।
ਹੂੰ ਜੀ ਜੀ ਜੀ
ਵੱਡੇ ਪੁਸਤਕ ਮੇਲੇ ਹੁੰਦੇ ਆ, ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਹੁੰਦਾ, ਖਾਲਸਾ ਕਾਲਜ ਅੰਮ੍ਰਿਤਸਰ ਹੁੰਦਾ, ਬਠਿੰਡੇ ਪੀਪਲ ਸੈਂਟਰ ਵਾਲੇ ਕਰਦੇ ਆ, ਲੁਧਿਆਣੇ ਆਪਣੇ ਜਲੰਧਰ ਗਦਰੀ ਬਾਬਿਆਂ ਦੇ ਮੇਲੇ 'ਤੇ ਹੁੰਦਾ, ਉੱਥੇ ਵੱਡੀ ਪੱਧਰ 'ਤੇ sahit ਵਿਕਦਾ।
ਹੂੰ ਬਾਬਿਆਂ ਦੇ ਮੇਲੇ ਤੇ ਹੁੰਦੇ ਜੀ। ਹੂੰ
ਦੂਸਰਾ ਕਿ ਨੌਜਵਾਨਾਂ ਦੇ ਵਿੱਚ ਵੀ ਇੱਕ ਸਟੇਟਸ ਸਿੰਬਲ ਵੀ ਇਹ ਬਣਨ ਲੱਗਿਆ ਕਿ ਮੈਂ ਕਿਤਾਬ ਪੜ੍ਹਦਾ। ਉਹ ਸੋਸ਼ਲ ਮੀਡੀਆ ਦਾ ਸਮਾਂ ਮੈਨੂੰ ਲੱਗਦਾ ਕਿ ਕੁਛ ਪੋਜ਼ੀਟਿਵ ਰੋਲ ਵੀ ਆ ਕਿ ਕਿਤਾਬ ਸੱਭਿਆਚਾਰ ਮੁੜ ਆਵੇ।
ਜੀ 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 ਹੂੰ
ਪਰ ਇੱਕ ਗੱਲ ਹੈਗੀ ਆ ਕਿ ਕੁਛ ਚੀਜ਼ਾਂ ਜਿਹੜੀਆਂ ਉਹਨਾਂ ਵੱਲ ਸਾਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ। ਇੱਕ ਤਾਂ ਇਹ ਕਿ ਸਾਨੂੰ ਅਨੁਵਾਦ ਵੱਡੀ ਪੱਧਰ 'ਤੇ ਕਰਨਾ ਚਾਹੀਦਾ।
ਹੂੰ
ਅਨੁਵਾਦ ਨਾਲ ਤੁਹਾਡੀ ਜਿਹੜੀ ਬਾਰੀ ਆ ਉਹ ਇੱਕ ਵੱਖਰੇ ਦੇਸ਼, ਵੱਖਰੀ ਦੁਨੀਆ 'ਚ ਖੁੱਲ੍ਹਦੀ ਆ।
ਸੰਸਾਰ ਲਈ। ਜੀ ਜੀ ਜੀ।
ਦੂਸਰਾ ਇਹ ਕਿ ਸਾਨੂੰ ਜਿਹੜਾ ਪੰਜਾਬੀ ਦਾ sahit ਆ ਉਹਨੂੰ ਵੱਡੀ ਪੱਧਰ 'ਤੇ ਜਿਹੜਾ ਸ਼ਾਹਮੁਖੀ ਦੇ ਵਿੱਚ ਛਪਿਆ ਹੋਇਆ ਪਾਕਿਸਤਾਨ ਦੇ ਵਿੱਚ sahit ਆ ਉਹਨੂੰ ਗੁਰਮੁਖੀ 'ਚ ਲਿਆਉਣਾ ਚਾਹੀਦਾ ਅਤੇ ਗੁਰਮੁਖੀ ਦੇ sahit ਨੂੰ ਕਿਵੇਂ ਨਾ ਕਿਵੇਂ ਆਦਾਨ ਪ੍ਰਦਾਨ ਕਰਕੇ, ਕੋਈ ਇੰਟਰਨੈਸ਼ਨਲ ਆਦਾਨ ਪ੍ਰਦਾਨ ਕਰਕੇ ਪਾਕਿਸਤਾਨ 'ਚ ਪੁੱਜਦਾ ਕਰਨਾ ਚਾਹੀਦਾ, ਕਿਉਂਕਿ ਜ਼ਿਆਦਾ ਪੰਜਾਬੀ ਤਾਂ ਸਾਡੇ ਉੱਧਰ ਵੱਸਦੇ ਆ।
ਉੱਧਰ ਵੀ। ਜੀ ਜੀ
ਇਹਨਾਂ ਦੋ ਦੋ ਗੱਲਾਂ ਤੋਂ ਇਲਾਵਾ ਤੀਜੀ ਜਿਹੜੀ ਗੱਲ ਹੈਗੀ ਆ ਕਿ ਸਾਡਾ ਜਿਹੜਾ ਬਹੁਤਾ sahit ਆ ਨਾ ਉਹ ਪੇਂਡੂ ਕਿਸਾਨੀ 'ਚੋਂ ਅਤੇ ਮਾਸਟਰੀ 'ਚੋਂ ਨਹੀਂ ਨਿਕਲਿਆ।
ਹੂੰ ਹੂੰ
ਇਹਨੂੰ ਇਹ ਦੋ ਖੇਤਰਾਂ 'ਚੋਂ ਕੱਢ ਕੇ ਨੌਜਵਾਨਾਂ 'ਚ ਮਜ਼ਦੂਰਾਂ ਦੀਆਂ ਗੱਲਾਂ, ਨੌਜਵਾਨਾਂ ਦੀਆਂ ਗੱਲਾਂ ਅਤੇ ਜਿਹੜੇ ਆਹ ਵੱਡੀਆਂ ਕਾਰਪੋਰੇਸ਼ਨਾਂ 'ਚ ਕੰਮ ਕਰਦੇ ਲੋਕ ਆ ਇਹਨਾਂ ਦੀਆਂ ਗੱਲਾਂ ਵੀ ਕਰਨ ਦੀ ਜ਼ਰੂਰਤ ਆ।
ਹੂੰ
ਨਹੀਂ ਤਾਂ ਸਾਡਾ sahit ਇੱਕ ਰਸਾ ਹੈ। ਇਹ ਨਹੀਂ ਮੈਂ ਕਹਿੰਦਾ ਕਿ ਕਿਸਾਨੀ sahit ਵਧੀਆ ਨਹੀਂ, ਕਿਸਾਨੀ ਨਾਲ ਸੰਬੰਧਿਤ sahit ਵਧੀਆ ਨਹੀਂ ਗਾ ਜਾਂ ਮਾਸਟਰਾਂ ਨਾਲ ਸੰਬੰਧਿਤ sahit ਵਧੀਆ ਨਹੀਂ, ਪਰ ਇਹ ਇੰਨਾ ਜ਼ਿਆਦਾ ਰਿਪੀਟ ਹੋ ਰਿਹਾ ਤਾਂ ਦੂਸਰੇ ਕਿਸਮ ਦੇ sahit ਦੀ ਵੀ ਜ਼ਰੂਰਤ ਹੈਗੀ ਆ।
ਜੀ ਜੀ ਬਿਲਕੁਲ ਬਿਲਕੁਲ। ਹੂੰ
ਮੈਨੂੰ ਇਹ ਲੱਗਦਾ ਕਿ ਪੰਜਾਬੀ ਦੇ ਵਿੱਚ ਹਜੇ ਵੀ ਬਹੁਤ ਸੰਭਾਵਨਾਵਾਂ ਹੈ, ਲੋਕਾਂ ਨੂੰ ਇਹਦੇ ਬਾਰੇ ਚੇਤਨ ਹੋਣਾ ਚਾਹੀਦਾ, ਅੱਗੇ ਆਉਣਾ ਚਾਹੀਦਾ।
ਹੂੰ ਹੂੰ ਹੂੰ
ਪਰ ਹਜੇ ਮੈਂ ਕਰੋਨਾ ਕਾਲ ਤੋਂ ਪਹਿਲਾਂ ਨਾ ਯੂਰਪ ਗਿਆ ਸੀ, ਮੈਂ ਇਹ ਸੁਣਿਆ ਸੀ ਕਿ ਯੂਰਪੀਅਨ ਲੋਕ sahit ਬਹੁਤ ਪੜ੍ਹਦੇ ਆ, ਅਤੇ ਮੈਂ ਆਖਿਆ ਵੀ ਪੜ੍ਹਦੇ ਹੋਣਗੇ।
ਜੀ। ਹੂੰ ਬਹੁਤ ਪੜ੍ਹਦੇ ਜੀ।
ਮੈਂ ਵੇਖਿਆ ਕਿ ਥਾਂ ਥਾਂ 'ਤੇ ਨਾ ਝੁੰਡ ਬਣਾ ਕੇ ਜਿਹੜੇ ਬੱਚੇ ਆ ਉਹ ਇੱਥੋਂ ਵਾਂਗ ਹੀ ਆਪਣੇ ਮੋਬਾਈਲ 'ਤੇ ਲੱਗੇ ਹੋਏ ਸੀ, ਪਰ ਗੱਡੀਆਂ ਦੇ ਵਿੱਚ ਅਤੇ ਬੱਸਾਂ ਦੇ ਵਿੱਚ ਬੈਠ ਕੇ ਉਹ ਅਕਸਰ ਕਿਤਾਬ ਪੜ੍ਹਦੇ ਨਜ਼ਰ ਆਏ।
ਮੋਬਾਈਲਾਂ 'ਚ ਲੱਗੇ। ਹੂੰ
ਹੈਰਾਨੀ ਵਾਲੀ ਗੱਲ ਹੈ ਕਿ ਇੱਕ ਲੇਡੀ ਹੈ ਜਿਹੜੀ ਉਹ ਉਹਦੇ ਵਿੱਚ ਬੈਠੀ, ਜਿਹੜੀਆਂ ਦੋ ਬੱਸਾਂ ਜੋੜ ਕੇ ਉਹਨਾਂ ਨੇ ਬੱਸਾਂ ਜਿਹੀਆਂ ਬਣਾਈਆਂ ਹੁੰਦੀਆਂ ਟਰਾਮ ਟਾਈਪ ਦੀਆਂ, ਉਹਦੇ 'ਚ ਬੈਠੀ ਅਤੇ ਡਰਾਈਵਰ ਨੇ ਕਿਤੇ ਬ੍ਰੇਕ ਮਾਰੀ, ਡਰਾਈਵਰ ਨੇ ਬ੍ਰੇਕ ਮਾਰੀ ਅਤੇ ਉਹ ਆਪਦੀ ਸੀਟ ਤੋਂ ਨਾ ਖਿਸਕ ਕੇ ਥੱਲੇ ਡਿੱਗ ਪਈ।
ਹੂੰ ਹੂੰ
ਉਹ ਥੱਲੇ ਡਿੱਗ ਪਈ, ਜਿਹੜੀ ਕਿਤਾਬ ਪੜ੍ਹ ਰਹੀ ਸੀ ਨਾ ਉਹ ਉੱਥੇ ਕਿਤਾਬ ਹੀ ਪੜ੍ਹੀ ਗਈ ਅਤੇ ਉਹ ਉੱਠੀ ਹੋਈ ਨਹੀਂ।
ਓਏ ਹੋਏ ਹੋਏ।
ਮੈਂ ਕਿਹਾ ਉੱਥੇ ਬੈਠੀ ਉਵੇਂ ਹੀ ਬੈਠੀ ਰਹੀ, ਬਾਕੀ ਬੱਸ ਫੇਰ ਚੱਲ ਪਈ ਅਤੇ ਮੈਨੂੰ ਐਂ ਵੀ ਹੁਣ ਸੀਟ 'ਤੇ ਬੈਠੂਗੀ, ਹੁਣ ਸੀਟ 'ਤੇ ਬੈਠੂਗੀ।
ਹੂੰ
ਮੈਨੂੰ ਲੱਗਿਆ ਕਿ ਉਸ ਕਹਾਣੀ 'ਚ ਐਡੀ ਕੋਈ ਦਿਲਚਸਪੀ ਵਾਲੀ ਗੱਲ ਹੋਊਗੀ ਕਿ ਜਿਹੜੀ ਉਹਨੂੰ ਇਹ ਵੀ ਕਸ਼ਟਦਾਇਕ ਲੱਗਿਆ ਕਿ ਹੁਣ ਚੱਲ ਕਿੱਥੇ ਉੱਠ ਕੇ ਸੀਟ 'ਤੇ ਬੈਠਾ, ਚੱਲ ਥੱਲੇ ਡਿੱਗ ਪਈ ਅਤੇ ਬੈਠ ਗਈ ਅਤੇ ਬਹਿ ਗਈ, ਇੱਥੇ ਹੀ ਪੜ੍ਹੀ ਗਈ।
ਆ ਹੂੰ ਕਹਿੰਦੇ ਉਹ ਇੱਥੇ ਹੀ ਬੈਠ ਕੇ।
ਅਤੇ ਮੇਰੀਆਂ ਅੱਖਾਂ ਦਾ ਵੇਖਣ ਦਾ ਦ੍ਰਿਸ਼ ਆ। ਉੱਥੇ ਮੈਂ ਸਿਰਫ ਇਸ ਆਬਜ਼ਰਵੇਸ਼ਨ ਲਈ ਕਿ ਯੂਰਪੀਅਨ ਲੋਕ ਕਿੰਨਾ ਕੁ ਪੜ੍ਹਦੇ ਆ, ਮੇਰੇ ਨਾਲ ਚਰਨਜੀਤ ਵੀ ਸੀ, ਮੇਰੇ ਮਿਸੇਜ ਵੀ, ਮੈਂ ਮੈਂ ਕਿ ਖੜਾ ਹੋ ਕੇ ਬੱਸ ਦੇ ਵਿੱਚ ਵੇਖਿਆ ਤਾਂ ਵੀ ਘੱਟੋ ਘੱਟ ਦਸ ਬਾਰਾਂ ਸਵਾਰੀਆਂ ਜਿਹੜੀਆਂ ਉਹ ਪੰਜਾਹ ਸੱਠਾਂ ਚੋਂ ਪੜ੍ਹ ਰਹੀਆਂ ਸੀ।
ਜੀ। ਹੂੰ ਹੂੰ ਜੀ ਸਰ, ਜਿਵੇਂ ਤੁਸੀਂ ਨੌਜਵਾਨਾਂ ਦੀ ਗੱਲ ਕੀਤੀ, ਅੱਜ ਕੱਲ੍ਹ ਡਿਜੀਟਲ ਮੀਡੀਆ 'ਚ ਵੀ ਆਪਾਂ ਗੱਲ ਕਰਦੇ ਹਾਂ, ਆਡੀਓ ਪੁਸਤਕ ਜਿਹੜੀ ਹੈਗੀ ਆ ਗਈ ਹੈ, ਤੇ ਨੌਜਵਾਨਾਂ ਨੇ ਜੇਕਰ ਪੰਜਾਬੀ ਯੂਨੀਵਰਸਿਟੀ ਦੀ ਗੱਲ ਕਰੀਏ ਤਾਂ ਇੱਥੇ ਲਗਭਗ ਢਾਈ ਕਰੋੜ ਦੀ ਕਿਤਾਬ ਜਿਹੜੀ ਹੈਗੀ ਹੈ ਚਾਰ ਦਿਨਾਂ 'ਚ ਸੇਲ ਜਿਹੜੀ ਹੈਗੀ ਹੈ ਹੋ ਜਾਂਦੀ ਹੈ।
ਤੇ ਹੂੰ
ਇੰਸਟਾਗ੍ਰਾਮ ਨੇ ਬਹੁਤ ਵੱਡੇ ਪੱਧਰ ਤੇ ਪਾਠਕ ਪੈਦਾ ਤਾਂ ਕੀਤੇ, ਇਹ ਗੱਲ ਬਿਲਕੁਲ ਸੱਚ ਹੈਗੀ ਹੈ, ਕਿਉਂਕਿ ਬਾਹਰ ਵਿਦੇਸ਼ਾਂ 'ਚ ਵੀ ਬਹੁਤ ਸਾਰੇ ਨੌਜਵਾਨ ਜਿਹੜੇ ਪੜ੍ਹ ਰਹੇ ਆ, ਕਿਤਾਬਾਂ ਲੈ ਕੇ ਜਾ ਰਹੇ ਆ, ਕਿਤਾਬਾਂ ਦੀਆਂ ਦੁਕਾਨਾਂ ਵਿਦੇਸ਼ਾਂ 'ਚ ਵੀ ਪੰਜਾਬੀ sahit ਦੀਆਂ ਖੁੱਲ੍ਹ ਰਹੀਆਂ ਨੇ। ਤੇ ਪਰ ਜਿਹੜਾ ਸਵਾਲ ਇਹ ਕਿ ਕਿਹੜਾ sahit ਚੰਗਾ ਹੈ, ਕਿਹੜਾ sahit ਮਾੜਾ ਹੈ, ਖਾਸ ਤੌਰ ਤੇ ਕਵਿਤਾ ਬਹੁਤ ਵਿਕੀ, ਜਿਹਦੇ 'ਚ ਫੋਹੜ ਕਿਸਮ ਦੀ ਕਵਿਤਾ ਵੀ, ਜਿਹਨੂੰ ਕਵਿਤਾ ਵੀ ਨਹੀਂ ਕਿਹਾ ਜਾ ਸਕਦਾ, ਉਹ ਬਹੁਤ ਜ਼ਿਆਦਾ ਵਿਕੀ ਹੈਗੀ ਹੈ। ਕਿਤਾਬ ਦਾ ਵਿਕਣਾ ਤੇ ਕਿਤਾਬ ਦਾ ਮਨੁੱਖੀ ਸਮਾਜ ਲਈ ਚੰਗੇਰੇ ਹੋਣਾ, ਉਹਨੂੰ ਕਿਵੇਂ ਦੇਖੇ ਇੱਕ ਪਾਠਕ, ਨਿਰਣਾ ਕਿਵੇਂ ਕਰੇ ਕਿ ਇਹ ਪਾਠਕ ਇਹ ਕਿਤਾਬ ਪੜ੍ਹਨੀ ਚਾਹੀਦੀ ਹੈ, ਚੰਗੀ ਕਿਤਾਬ ਹੈ?
ਦੇਖੋ, ਅਸਲ ਦੇ ਵਿੱਚ ਤਾਂ ਨਾ ਇਹ ਸਵਾਲ ਹੱਲ ਕਰਨਾ ਬਹੁਤ ਹੀ ਮੁਸ਼ਕਲ ਹੈਗਾ ਕਿ ਕਿਹੜੀ ਕਿਤਾਬ ਚੰਗੀ ਹੈ ਤੇ ਕਿਹੜੀ ਮਾੜੀ ਆ।
ਹੂੰ
ਹਰ ਕਿਤਾਬ ਦਾ ਹੀ ਆਪਣੇ ਆਪ ਦੇ ਵਿੱਚ ਪਾਠਕ ਹੁੰਦਾ ਤੇ ਹਰ ਇੱਕ ਦਾ ਹੀ ਇੱਕ ਵਿਧਾ ਹੁੰਦੀ ਹੈ। ਅੱਜ ਪੁਸਤਕ ਦਿਵਸ ਦੇ ਮੌਕੇ ਤੇ ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਆਹ ਵਿਧਾ ਚੰਗੀ ਆ, ਆਹ ਮਾੜੀ ਆ।
ਹੂੰ ਜੀ।
ਇੱਕ ਤੇ ਇੱਕ ਸਾਰੀਆਂ ਵਿਧਾਵਾਂ ਦੇ ਵਿੱਚ ਦਿਲਚਸਪੀ ਰੱਖਣ ਵਾਲੇ ਅੱਡ ਅੱਡ ਕਿਸਮ ਦੇ ਬੰਦੇ ਹੁੰਦੇ ਆ।
ਜੀ।
ਦੂਜੀ ਜਿਹੜੀ ਗੱਲ ਹੈ ਕਿ ਚੰਗੇ ਮਾੜੇ ਦੀ ਕੀ ਪਰਖ ਹੈ।
ਹੂੰ
ਚੰਗਾ ਮਾੜੇ ਦੀ ਪਰਖ ਇਹ ਬਣਾਉਣੀ ਚਾਹੀਦੀ ਹੈ ਕਿ ਜਿਹੜੀ ਕਿਤਾਬ ਸਭ ਤੋਂ ਵੱਧ ਵਿਕੇ ਉਹ ਚੰਗੀ ਹੈ।
ਹੂੰ
ਉਹ ਬੈਸਟ ਸੈਲਰ ਹੋ ਸਕਦੀ ਹੈ, ਪਰ ਉਹਦੇ ਵਿੱਚ ਵਿਚਾਰ ਵੀ ਉੱਚ ਕੋਟੀ ਦੇ ਹੋਣ ਇਹ ਜ਼ਰੂਰੀ ਨਹੀਂ।
ਹੂੰ ਜੀ।
ਦੂਸਰੀ ਗੱਲ ਕਿ ਕੀ ਅਸੀਂ ਇਹ ਬਣਾ ਲਈਏ ਆਧਾਰ ਕਿ ਜਿਹੜੀਆਂ ਕਿਤਾਬਾਂ ਦੇ ਵਿੱਚ ਵਿਚਾਰ ਬਹੁਤ ਉੱਚ ਪੱਧਰ ਦੇ ਆ, ਪਰ ਕਈ ਉੱਚ ਪੱਧਰ ਦੇ ਵਿਚਾਰ ਤਾਂ ਹੁੰਦੇ ਆ, ਪਰ ਉਹਨਾਂ ਦੀ ਪੇਸ਼ਕਾਰੀ ਇੰਨੀ ਨੀਰਸ ਹੁੰਦੀ ਹੈ।
ਹੂੰ ਹੂੰ
ਅਸਲ ਦੇ ਵਿੱਚ ਤਿੰਨਾਂ ਚੀਜ਼ਾਂ 'ਚ ਹੀ ਸਮਤੋਲ ਬਣਾਉਣ ਦੀ ਜ਼ਰੂਰਤ ਹੈ ਕਿ ਵਿਚਾਰ ਵੀ ਉੱਚੇ ਹੋਣ, ਉਹਨਾਂ ਦੀ ਪੇਸ਼ਕਾਰੀ, ਉਹਨਾਂ ਦੀ ਕਲਾਤਮਕ ਪੱਧਰ ਵੀ ਉੱਚੀ ਹੋਵੇ, ਤੇ ਫੇਰ ਹੀ ਉਹ ਲੋਕਾਂ ਦੀ ਗੱਲ ਵੀ ਕਰੇ।
ਜੀ। ਹੂੰ ਹੂੰ
ਜੇ ਉਹ ਲੋਕਾਂ ਦੀ ਗੱਲ ਨਹੀਂ ਕਰਦੀ ਤਾਂ ਫੇਰ ਉਹਦਾ ਕੀ ਅਰਥ ਆ?
ਹੂੰ
ਗੁਰਸ਼ਰਨ ਭਾਜੀ ਇੱਕ ਗੱਲ ਅਕਸਰ ਕਹਿੰਦੇ ਹੁੰਦੇ ਕਿ ਮੈਂ ਨਾਟਕ ਕਰਦਾ, ਜੇ ਮੈਂ ਨਾਟਕ 'ਚ ਲੋਕਾਂ ਦੀ ਗੱਲ ਨਹੀਂ ਕਰਨੀ ਫਿਰ ਮੈਂ ਨਾਟਕ ਕਰਨ ਦਾ ਕੀ ਫਾਇਦਾ?
ਜੀ। ਨਾਟਕ ਕਰਨਾ ਹੀ ਕਿਉਂ? ਜੀ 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 ਜੀ
ਤੇ ਕਿਤਾਬ ਦਾ ਵੀ ਇਹ ਕਿ ਕਿਤਾਬ ਲਿਖਣ ਦਾ ਵੀ ਕੀ ਫਾਇਦਾ ਤੇ ਕਿਤਾਬ ਪੜ੍ਹਨ ਦਾ ਕੀ ਫਾਇਦਾ ਜੇ ਕਿਤਾਬ ਨੇ ਤੁਹਾਨੂੰ ਬਦਲਿਆ ਨਹੀਂ।
ਜੀ।
ਤੇ ਵੱਡੀ ਗੱਲ ਇਹ ਕਿ ਕਿਤਾਬ ਤੁਹਾਨੂੰ ਬਦਲੇ,
ਹੂੰ
ਤਾਂ ਬਦਲਣ ਲਈ ਜਿਹੜੇ ਉਹਦੇ 'ਚ ਨਵੇਂ ਵਿਚਾਰਾਂ ਦਾ ਹੋਣਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੁੰਦਾ। ਅੱਜ ਸਰ ਜਿਹੜਾ ਵਿਸ਼ਵ ਕਾਪੀਰਾਈਟ ਡੇ ਵੀ ਹੈਗਾ, ਤੇ ਇੱਕ ਲੇਖਕ ਦੇ ਤੌਰ ਤੇ ਤੁਸੀਂ ਇਸ ਨੂੰ ਕਿਵੇਂ ਮਹਿਸੂਸ ਕਰਦੇ ਹੋ? ਖਾਸ ਤੌਰ ਤੇ ਜਿਵੇਂ ਅੱਜ ਕੱਲ੍ਹ ਸ਼ਾਰਟ ਫਿਲਮਾਂ ਦਾ ਬਹੁਤ ਚੱਲਦਾ ਹੈ ਚੱਲਣ, ਵੈਬ ਸੀਰੀਜ਼ ਬਹੁਤ ਚੱਲਦੀ ਹੈ, ਕਿਸੇ ਲੇਖਕ ਨੇ ਕੋਈ ਕਿਰਤ ਬੜੀ ਮਿਹਨਤ ਦੇ ਨਾਲ ਕੀਤੀ ਹੁੰਦੀ ਹੈ, ਲਿਖੀ ਹੁੰਦੀ ਹੈ, ਤੇ ਮੇਰੇ ਵਰਗਾ ਉਹਦੇ ਚੋਂ ਤੋੜ ਭੰਨ ਕੇ ਉਸ ਨੂੰ ਆਪਣੇ ਨਾਂ ਤੇ ਕਈ ਵਾਰ ਤਾਂ ਕਵਿਤਾ ਵੀ ਛਪਾਈਆਂ, ਕਈ ਵਾਰ ਤੋੜ ਭੰਨ ਕੇ ਕਹਾਣੀਆਂ ਵੀ ਛਪ ਜਾਂਦੀਆਂ ਤੇ ਨਾਲ ਹੀ ਜਿਹੜਾ ਫਿਲਮਾਂ ਵੀ ਬਣ ਜਾਂਦੀਆਂ ਤੋੜ ਭੰਨ ਕੇ, ਤਾਂ ਉਹਦੇ ਬਾਰੇ ਥੋੜਾ ਜਿਹਾ ਟਿੱਪਣੀ ਜ਼ਰੂਰ ਕਰ ਦਿਓ।
ਦੇਖੋ, ਇੰਨੀ ਗੱਲ ਹੈਗੀ ਆ ਕਿ ਸਾਹਿਤਕ ਚੋਰੀ ਕੀ ਚੋਰੀ ਮਾੜੀ ਗੱਲ ਹੈ ਤੇ ਸਾਹਿਤਕ ਚੋਰੀ ਵੀ ਮਾੜੀ ਗੱਲ ਹੈ, ਨਹੀਂ ਹੋਣੀ ਚਾਹੀਦੀ, ਪਰ ਇਹ ਸਦੀਆਂ ਤੋਂ ਹੁੰਦੀ ਆਈ, ਪਰ ਇਹ ਵੀ ਕਦੇ ਨਹੀਂ ਕਿ ਇਹ ਛੁਪੀ ਰਹਿ ਜੇ, ਇਹ ਫੜੀ ਵੀ ਜਾਂਦੀ ਆ, ਇਹਦੇ ਨਾਲ ਬਦਨਾਮੀ ਵੀ ਹੁੰਦੀ ਆ।
ਜੀ। ਜੀ। ਹੂੰ ਹੂੰ
ਉਹ ਵੈਸੇ ਮੈਂ ਕੋਈ ਬੰਦਾ ਨਹੀਂ ਜਾਣਿਆ ਕਿ ਜਿਹੜਾ ਲੋਕਾਂ ਦੀਆਂ ਚੋਰੀ ਕਰ ਕਰਕੇ ਕੋਈ ਬਹੁਤ ਵੱਡਾ ਲੇਖਕ ਬਣ ਗਿਆ ਹੋਵੇ। ਇੱਕ ਵਾਰ ਪ੍ਰਸਿੱਧੀ ਹਾਸਲ ਕਰ ਲੈਂਦਾ, ਮੁੜ ਕੇ ਅਖੀਰ ਤਾਂ ਉਹਦੇ ਬਦਨਾਮੀਆਂ ਹੀ ਹੱਥ ਆਉਂਦੀ ਹੁੰਦੀ ਆ।
ਹੂੰ ਆਉਂਦੀ ਹੈ ਜੀ।
ਮੈਨੂੰ ਇਹ ਲੱਗਦਾ ਕਿ ਇਹਦੀ ਸਾਨੂੰ ਨਿਖੇਧੀ ਹੋਈ ਕਰਨੀ ਚਾਹੀਦੀ ਆ। ਕਾਨੂੰਨ ਬਣੇ ਆ, ਪਰ ਕਾਨੂੰਨ ਦੀਆਂ ਚੋਰ ਮੋਰੀਆਂ 'ਚੋਂ ਤਾਂ ਬੰਦਾ ਲੰਘ ਸਕਦਾ, ਪਰ ਜਿੱਥੇ ਤੱਕ ਫਿਲਮਾਂ ਵਗੈਰਾ ਦੀ ਗੱਲ ਆ, ਇਹ ਤਾਂ ਤੁਸੀਂ ਜਿਹੜੀ ਸਕ੍ਰਿਪਟ ਹੈਗੀ ਆ ਉਹਨੂੰ ਤੁਸੀਂ ਰਜਿਸਟਰਡ ਕਰਵਾ ਸਕਦੇ ਆ, ਤੇ ਇਸੇ ਤਰ੍ਹਾਂ ਹੀ ਇਹ ਕਿ ਜਿਹੜੀ ਰਚਨਾ ਹੈਗੀ ਆ ਉਹਨੂੰ ਛੇਤੀ ਤੋਂ ਛੇਤੀ ਛਪਵਾ ਲਓ, ਉਹ ਫਿਰ ਡੇਟ ਆ ਜਿਹੜੀ ਉਹ ਤੁਹਾਡੇ ਨਾਂ ਹੋ ਜਾਂਦੀ।
ਹੂੰ ਜੀ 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 ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਸਮਾਂ ਸਾਨੂੰ ਦਿੱਤਾ ਤੇ ਬਹੁਤ ਬਹੁਤ ਮੁਬਾਰਕਾਂ ਵੀ ਤੁਹਾਨੂੰ ਵਿਸ਼ਵ ਕਿਤਾਬ ਦਿਹਾੜੇ ਦੀਆਂ। ਦੋਸਤੋ, ਸਾਡੇ ਨਾਲ ਇਹ ਸੀ Dr. Rajinderpal Singh Brar, ਜਿਨ੍ਹਾਂ ਨੇ ਪੁਸਤਕ ਸੱਭਿਆਚਾਰ ਬਾਰੇ ਸਾਡੇ ਨਾਲ ਗੱਲ ਕੀਤੀ। ਘਰ ਘਰ ਪੁਸਤਕ ਹੋਵੇ, ਸਾਡਾ ਇਹ ਵੀ ਸੁਪਨਾ ਹੈ, ਹਰ ਪੰਜਾਬੀ ਦੇ ਹੱਥ ਕਿਤਾਬ ਹੋਵੇ ਤੇ ਚੰਗੀਆਂ ਕਿਤਾਬਾਂ ਸਾਡੇ ਪਾਠਕਾਂ ਤੱਕ ਪਹੁੰਚਦੀਆਂ ਹੋਣ। ਤੇ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਵਿਸ਼ਵ ਕਿਤਾਬ ਦਿਹਾੜੇ ਦੀਆਂ। ਬਹੁਤ ਬਹੁਤ ਸ਼ੁਕਰੀਆ sir, thank you, thank you so much, ਬਹੁਤ ਬਹੁਤ ਧੰਨਵਾਦ।